ਦੋ ਮੋਟਰਸਾਈਕਲ ਸਵਾਰਾਂ ਨੇ ਦਿਨ ਦਿਹਾੜੇ ਪਿਸਤੌਲ ਦੀ ਨੋਕ ਤੇ ਪੈਟਰੋਲ ਪੰਪ ਤੇ ਮਾਰਿਆ ਡਾਕਾ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਕੀਤੀ ਜਾ ਰਹੀ ਹੈ ਸ਼ੱਪੇਮਾਰੀ ਦਿਨ ਤੇ ਹਰੇਕ ਗੁਰਦਾਸਪੁਰ ਦੇ ਪ੍ਰਾਣਾ ਸ਼ਾਲਾ ਵਿੱਚ ਪੈਟਰੋਲ ਪੰਪ ਤੇ ਦੋ ਬਾਈਕ ਸਵਾਰ ਨੌਜਵਾਨਾਂ ਪਿਸਤੌਲ ਦੀ ਨੋਕ ਉੱਪਰ ਪੈਟਰੋਲ ਪੰਪ ਦੇ ਕਰਮਚਾਰੀ ਕੋਲੋਂ ਪੈਸੇ ਖੋ ਕੇ ਸ਼ੱਕ ਦਾਬ ਵਿੱਚ ਚੀਫਟੇਰ ਹੋ ਗਏ ਜਾਣਕਾਰੀ ਅਨੁਸਾਰ ਗੁਰਦਾਸਪੁਰ ਦੇ ਪ੍ਰਾਣਾ ਸ਼ਾਲਾ ਦੇ ਪੈਟਰੋਲ ਪੰਪ ਉੱਪਰ ਆਏ ਬਾਈਕ ਸਵਾਰ ਨੌਜਵਾਨਾਂ ਨੇ ਪੈਟਰੋਲ ਪੰਪ ਦੇ ਕਰਮਚਾਰੀ ਨੂੰ ਪਿਸਤੌਲ ਦਖਾ ਕੇ ਪੈਸੇ ਦੀ ਲੁੱਟ ਕਰਕੇ ਮੋਕੇ ਤੋਂ ਫਰਾਰ ਹੋ ਗਏ ਕੰਨਾਂ ਦੀ ਜਾਣਕਾਰੀ ਮਿਲ ਤੋਂ ਬਾਅਦ ਪੈਟਰੋਲ ਪੰਪ ਦੇ ਮਾਲਕ ਜਦੋਂ ਉਥੇ ਪਹੁੰਚੇ ਤਾਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਕੁਝ ਹੀ 10 ਦੇ ਵਿੱਚ ਪੁਲਿਸ ਉਥੇ ਪਹੁੰਚੀ ਅਤੇ ਇਸ ਵਕਤ ਬਾਈਕ ਸਵਾਰ ਨੌਜਵਾਨਾਂ ਦੀ ਭਾਲ ਲਈ ਵੱਖ-ਵੱਖ ਟੀਮਾਂ ਗਠਿਤ ਕਰਕੇ ਸ਼ਾਪੇ ਮਾਰੀ ਵੀ ਕੀਤੀ ਜਾ ਰਹੀ ਹੈ ਐਸਐਸਪੀ ਗੁਰਦਾਸਪੁਰ ਅਦਿੱਤਿਆ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਦੁਪਹਿਰ ਤੋਂ ਹੀ ਪੁਲਿਸ ਟੀਮਾਂ ਮੁਲਜ਼ਮਾਂ ਦੀ ਭਾਲ ਕਰੀਆਂ ਹਨ ਤੇ ਜਲਦ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਉਹਨਾਂ ਨੇ ਕਿਹਾ ਕਿ ਸ਼ਰਾਤੀ ਅਨਸਰਾਂ ਨੂੰ ਬਖਸ਼ਾ ਨਹੀਂ ਜਾਵੇਗਾ ਜੋ ਵੀ क्राइम ਕਰੇਗਾ ਉਸੁਰਤ ਸਖਤ ਕਾਰਵਾਈ ਕੀਤੀ ਜਾਵੇਗੀ ਮੇਰਾ ਨਾਮ ਪੁਨੀਤ ਮਹਾਜਨਾ ਜੀ ਸਾਡਾ ਪੈਟਰੋਲ ਪੰਪ ਹੈ ਨਿਰਮਲ ਚਵੀ ਦੇ ਨਾਮ ਤੇ ਇਹ ਡਾਲੇ ਪੈਣ ਦੇ ਵਿੱਚ ਘਟਨਾ ਤਿੰਨ ਕੁ ਵਜੇ ਦੀ ਹੈ ਜੀ ਮੈਨੂੰ ਲੜਕਿਆਂ ਦਾ ਕਾਲ ਆਇਆ ਸੀਗਾ ਕਿ ਇੰਦਾ ਇੰਦਾ ਪੈਟਰੋਲ ਪੰਪ ਤੇ ਸਾਡੇ ਕੋਲ ਲੁੱਟ ਕਰਨ ਲਈ ਹੈ ਪਿਸਤੌਲ ਦਿਖਾ ਕੇ ਇਨ ਮਿੰਟਿੰਗ ਫਿਰ ਮੈਂ ਕੰਟਰੋਲ ਰੂਮ ਤੇ ਕਾਲ ਕੀਤਾ ਤੇ ਇਨਟੀਮੇਟ ਕੀਤਾ ਲੋਕਲ ਐਸਐਚਓ ਫਿਰ ਪੰਪ ਤੇ ਪਹੁੰਚੇ ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਆਪਣੀ ਕਾਰਵਾਈ ਸੀਗੀ ਬੰਦੀ ਕਾਰਵਾਈ ਕੀਤੀ ਉਸ ਤੋਂ ਬਾਅਦ ਜਦੋਂ ਅਸੀਂ ਸੀਸੀਟੀਵੀ ਫੁਟੇਜ ਦੇਖੀ ਹੈ ਫੁਟੇਜ ਦੇਖ ਕੇ ਤੇ ਇਦਾਂ ਲੱਗ ਰਿਹਾ ਸੀਗਾ ਕਿ ਜਿੱਦਾਂ ਵਾਕਈ ਇਹ ਜੋ ਫਿਲਮਾਂ ਚ ਦੇਖਦੇ ਆ ਸੇਮ ਐਜ਼ ਇਟ ਇਜ਼ ਉਦਾਂ ਹੀ ਲੁੱਟ ਲਈ ਜਿਹੜੀ ਇਹ ਵਾਰਦਾਤ ਹੋਈ ਗਿਆ ਪਿਸਤੌਲ ਲੈ ਕੇ ਉਹਨੇ ਕੱਢ ਕੇ ਨੌਕ ਤੇ ਮੁੰਡਿਆਂ ਕੋਲ ਜਿਹੜੀ ਲੁੱਟ ਕੀਤੀ ਬੜਾ ਮੁੰਡਿਆਂ ਦੇ ਵਿੱਚ ਵੀ ਸਹਮ ਦਾ ਮਾਹੌਲ ਹੈ ਤੇ ਇਲਾਕੇ ਚ ਵੀ ਤੇ ਬੜਾ ਡਰ ਦਾ ਮਾਹੌਲ ਹੈ ਅੱਜ ਦੀ ਡੇਟ ਦੇ ਵਿੱਚ ਕੰਮ ਕਰਨਾ ਫੇਰ ਮੁਸ਼ਕਲ ਹੀ ਲੱਗਦਾ ਜੀ ਕੀ ਨਾ ਅਪਣਾ ਕੰਮ ਕੀ ਜਿਹੜੀ ਘਟਨਾ ਸਾਰੀ ਜਿਹੜੀ ਹੋਈ ਸੀਗੀ ਸਰ ਮੇਰਾ ਨਾਮ ਸੰਦੀਪ ਕੁਮਾਰ ਹੈ ਮੈਂ ਨਨਮਲ ਐਪੀ ਦੇ ਨੰਡਾਲੇ ਕੰਮ ਕਰਦਾ ਸੇਲ ਮੈਨਿਕਾ ਕੱਲ ਹੀ ਰੂਟੀਨ ਦੀ ਜਾਂ ਤਰਾਹੀ 3 ਵਜੇ ਬੈਠ ਰਹੀ ਤੇ ਇਧਰੋਂ ਦੋ ਮੋਟਰਸਾਈਕਲ ਵਾਲੇ ਆਏ ਛਾਲੇ ਵਾਲੀ ਛੜ ਤੋਂ ਸਾਡੇ ਲੱਗ ਗਿਆ ਆਣ ਕੇ ਇਹਨਾਂ ਨੇ ਰਿਵੋਲਵ ਕੱਢਿਆ ਤੇ ਸਾਨੂੰ ਕਹਿੰਦੇ ਜੋ ਕੁਛ ਹੈ ਕੱਢ ਦੋ ਆਈ ਇੰਨੇ ਡਰ ਗਏ ਸੀ ਕਿ ਮਤਲਬ ਕਿ ਕੋਈ ਸਮਝ ਨਹੀਂ ਪਾਇਆ ਆਈਨਾ ਜੋ ਹੈਗਾ ਹੀ ਕੱਢ ਕੇ ਰੱਖਤਾ ਬਾਅਦ ਉਹ ਨੰਡਾਲੇ ਵਾਲੀ ਸਾਈਡ ਤੇ ਚੱਲ ਗਏ ਤੇ ਨਾਲ ਕਹਿ ਗਏ ਕਿ ਜੇ ਤੁਸੀਂ ਕਿਸੇ ਨੂੰ ਦੱਸਿਆ ਜਾਂ ਕੋਈ ਕੀਤਾ ਗਾਰਵਾਰ ਕੀਤੀ ਤੇ ਅਸੀਂ ਤੁਹਾਨੂੰ ਗੋਲੀ ਮਾਰ ਦਾਂਗੇ ਫਿਰ ਅਹੀ ਆਪਣੇ ਮੈਨੇਜਰ ਨੂੰ ਮੈਨੇਜਰ ਰੋਟੀਖਾਨ ਡਾਈ ਫਿਰ ਮੈਂ ਉਹਨੂੰ ਦੱਸਿਆ ਉਹਨਾਂ ਨੇ ਮਾਝਾ ਸਾਹੁੰ ਦੱਸਿਆ ਮੈਂ ਮਾਲਖਾੜੇ ਨੂੰ ਦੱਸਿਆ ਫਿਰ ਉਹਨਾਂ ਨੇ ਫੋਨ ਫਾਨ ਕੀਤਾ ਕੰਟਰੋਲੋਂ ਤੇ ਪੁਲਿਸ ਆ ਗਈ ਚੰਦ ਮਿੰਡਾਈ ਪੁਲਿਸ ਆ ਗਈ ਤੇ ਬਸ ਐ ਵਾਰ ਦਿੱਤਾ ਜੀ ਕੋਈ ਪਹਿਲੀ ਵੀ ਇਸ ਰੋਡ ਤੇ ਘਟਨਾ ਹੋਈ ਨਹੀਂ ਸਰ ਇਹ ਜੀ ਪਹਿਲੀ ਫਸਟ ਟਾਈਮ ਹੋਇਆ ਹੈ ਮੰਜ ਕਿੰਨਾ ਕੋਸ ਸਮੇਂ ਜਰਾ ਇਸ ਚੀਜ਼ ਨੂੰ ਦੱਸਿਓ ਕਿ ਆਉਂਦੀ ਉਹਨਾਂ ਨੇ ਤੁਹਾਡੇ ਦੇ ਪਿਛਲ ਜਿਹੜੀ ਕੰਮ ਕੀਆ ਰਵਲ ਬਟੂ ਮੂਜੀ ਹਾਂਜੀ ਕਿੰਨਾ ਕੁ ਮੰਜੂ ਸਮੇਂ ਕੋਸ ਸੋ ਫਿਰ ਮੈਂ ਅਹੀਂ ਦਾ ਡਾਰੀ ਕਿ ਸਾਡੀਆਂ ਲੱਤਾਂ ਵਾਗਾਂ ਮੈਂ ਤੇ ਫਸਟ ਐ ਸੁਣਿਆ ਹੀ ਲੋਕਾਂ ਨੂੰ ਕਿ ਪੰਪ ਤੇ ਆਇਆ ਹੁੰਦਾ ਅਸੀਂ ਖੁਦ ਸੁਣਿਆ ਕਿ ਪੰਪ ਤੇ ਆਇਆ ਗੱਲ ਹੁੰਦੀ ਲੇਕਿਨ ਆਡੇ ਨਾਲ ਖੁਦ ਆਹਨੂੰ ਪਤਾ ਨਹੀਂ ਲੱਗਾ ਕਿ ਅਸੀਂ ਬੁੰਦ ਨਹੀਂ ਗਏ ਸਾਨੂੰ ਪਤਾ ਨਹੀਂ ਸੂਈ ਬੂਈ ਨਹੀਂ ਰਹੀ ਸਾਨੂੰ ਆਏ ਕਿਸ ਤਰਫ ਤੋਂ ਜੇ ਕਿਸ ਤਰਫ ਤੋਂ ਆਏ ਇੱਧਰੋਂ ਸਾਲੇ ਵਾਲੇ ਸ਼ਹਿਰ ਤੋਂ ਆਏ ਤੇ ਨੰਡਾਲੀ ਵਾਲੇ ਸ਼ਹਿਰ ਤੇ ਚੱਲ ਗਏ ਕਮੇਰਾ ਕਰ ਚਮਨ ਸਿੰਘ ਸਰ की सर कल दो जने आए और इधर आके हमारी जेब पिस्टल निकाली और बोले जितना माला उतना निकाल दो सभी बोले किसी को बताया तो आपको गोली मार देंगे हाँ जी सर फिर उसके बाद क्या आगे? फिर उसके बाद बोला कि आपको किसी को बताया फोन किया जा मैंने गोली मार देनी आपको दोनों को किस तरफ लड़के वो गए थे सर इस तरफ से आए थे इस तरफ गए थे दोनों हाँ जी सर तो फिर कितने टाइम बाद पुलिस पहुँचा ਸਰ 10 10 15 ਮਿੰਟ ਬਾਅਦ ਪੁਲਿਸ ਆ ਗਈ ਸੀ ਸੋਰ ਸਰ ਕੋਈ ਫੋਨ ਕਰਦੇ ਸੀ ਸਰ ਲਗਭਗ ਕਿੰਨਾ ਕੈਸ਼ ਦਾ ਆਪ ਕੋਲ 15 15 15 15 ਤੋਂ 20 ਹਜ਼ਾਰ ਇਹਦੇ ਨੇ ਬਹੁਤ بڑا ਹੋਇਆ ਇਹ ਕਿ ਜੁਆਇ ਹੋਇਆ ਇਹਦੀ ਤੇ ਇਹਨੇ ਸ਼ੀਨਾ ਵੇਚ ਦੇ ਨਾਮ ਬ੍ਰੀਗ ਸਿੰਘ ਤੇ ਉਹ ਵੀ ਇਥੇ ਕਦੀ ਕਰਾਈ ਹੋਈ ਜਿਹਦੇ ਜਿਹੜੀ ਹੋ ਗਈ ਘਰ ਨਾਲ ਬਹੁਤ بڑا ਕੰਮ ਹੋਇਆ ਕਰਵਾ ਦੇ ਹਾਂ ਹਾਂ ਤੇ ਕੀ ਜਾਈ ਜੇ ਪੁੱਛੂ ਲੱਬੇ ਉਹਨਾਂ ਬੰਦਿਆਂ ਨੂੰ ਫੜੇ ਉਹਨਾਂ ਨੂੰ ਇਹ ਅਗੇ ਗੱਲ ਇਹੋ ਜਿਹੇ ਤਰਾਜੇ ਸਾਡਾ ਢੋੜੇ ਉਹ ਜੀ ਪੁੱਛ ਰਿਹਾ ਕਰਨਾ ਹੋਏ ਕੋਰਾ ਕਿ ਨਵਖਣਾ